ਤੁਰਕ ਤਰੀਕਤਿ ਜਾਨੀਐ ਹਿੰਦੂ ਵੇਦ ਪੁਰਾਨ। ਮਨ ਸਮਝਾਵਣ ਕਾਰਨੇ ਕਛੁਅਕ ਪੜੀਐ ਗਿਆਨ।
ਮਨ ਸਮਝਾਵਣ ਕਾਰਣ ਕਛੁਕ ਪੜੀਏ ਗਿਆਨ। ਦੁਨੀਆ ਦੇ ਲੋਕ ਮਨ ਨੂੰ ਸਮਝਾਉਣ ਵਾਸਤੇ ਗਿਆਨ ਪੜ੍ਹਦੇ ਨੇ ਸਾਰੇ।
ਤੁਰਕ ਤਰੀਕਤਿ ਜਾਨੀਐ
ਉਹਨਾਂ ਦੇ ਵਿੱਚ ਤੁਰਕ ਨੇ ਜਿਹੜੇ ਮੁਸਲਮਾਨ ਨੇ, ਉਹ ਤਰੀਕਤ ਜਿਹੜੀ ਉਹਨਾਂ ਦੀ ਕਿਤਾਬ ਹੈ ਉਹ ਪੜ੍ਹਦੇ ਨੇ, ਗ੍ਰੰਥ ਹੈ ਉਹਨਾਂ ਦਾ।
ਹਿੰਦੂ ਵੇਦ ਪੁਰਾਨ।
ਹਿੰਦੂ ਵੇਦ ਪੜ੍ਹਦੇ ਨੇ, ਪੁਰਾਣ ਪੜ੍ਹਦੇ ਨੇ ਗਿਆਨ ਮਨ ਨੂੰ ਸਮਝਾਉਣ ਵਾਸਤੇ। ਕਿਉਂ ਬਈ ਇਹ ਕਾਹਦੇ ਪੜ੍ਹਦੇ ਨੇ? ਜੇ ਮਨ ਨੂੰ ਸਮਝਾਉਣ ਵਾਸਤੇ ਪੜ੍ਹਨਾ ਪੈਂਦਾ ਹੈ, ਮਾਲਾ ਦੀ ਕੀ ਲੋੜ ਪਈ ਹੈ? ਕੀ ਮਾਲਾ ਮਨ ਨੂੰ ਸਮਝਾਉਣ ਦੇ ਜੇ ਸਮਰੱਥ ਹੈ ਫਿਰ ਪੜ੍ਹਨ ਦੀ ਲੋੜ ਹੈ? ਵੇਦ ਪੜ੍ਹਨ ਦੀ ਲੋੜ ਸੀ? ਦੋ ਚੀਜ਼ਾਂ ਦੀ ਕਿਉਂ ਲੋੜ ਹੈ? ਪਰ ਇਹੀ ਠੱਗੀ ਹੈ। ਮਨ ਸਮਝਾਉਣਾ ਨਹੀਂ, ਜਿਨ੍ਹਾਂ ਨੇ ਮਨ ਸਮਝਾਉਣਾ ਉਹਨਾਂ ਨੂੰ ਮਾਲਾ ਦੀ ਲੋੜ ਨਹੀਂ ਹੈ। ਜਿਨ੍ਹਾਂ ਨੇ ਮਨ ਸਮਝਾਉਣਾ ਉਹਨਾਂ ਨੂੰ ਸਮਾਧੀ ਦੀ ਲੋੜ ਨਹੀਂ ਹੈ। ਜਿਨ੍ਹਾਂ ਨੇ ਮਨ ਸਮਝਾਉਣਾ ਉਹਨਾਂ ਨੂੰ ਕਿਸੇ ਕਰਮ ਕਾਂਡ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਮਨ ਸਮਝਾਵਣ ਕਾਰਨ ਕਛੁਕ ਪੜੀਏ ਗਿਆਨ ਆ ਲੋੜ ਹੈ। ਇਹ ਛੱਡ ਦਿੱਤਾ, ਇਹੀ ਛੱਡ ਦਿੱਤਾ ਸਿੱਖਾਂ ਨੇ। ਸੰਸਾਰ ਦਾ ਤਾਂ ਛੱਡਿਆ ਹੋਇਆ ਸੀ। ਉਹ ਲੋਕ ਆ ਵੜੇ ਇਹਨਾਂ ਦੇ ਵਿੱਚ ਜਿਨ੍ਹਾਂ ਨੂੰ ਇਸ ਧਰਮ ਤੋਂ ਖਤਰਾ ਸੀ, ਉਹ ਥੋਕ ਚ ਆ ਵੜੇ। ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਬੰਦੇ ਬਹਾਦਰ ਦੇ ਟਾਈਮ ਤੇ ਆ ਵੜੇ। ਉਹਨਾਂ ਨੇ ਆ ਖੇਡ ਵਰਤਾ, ਉਹਨਾਂ ਨੇ ਗੰਦ ਵੜਤਾ। ਉਹ ਗੰਦ ਆ ਵੜਿਆ, ਤੇ ਗੰਦ ਆ ਵੜਿਆ ਸਾਰਾ ਜਿਹੜੇ ਖਿਲਾਫ ਸੀ। ਮਨ ਸਮਝਾਵਣ ਕਾਰਣੇ ਕਛੁਕ ਪੜੀਏ ਗਿਆਨ ਗੁਰੂ ਘਰ ਦਾ ਸੀ ਇਹ। ਕਬੀਰ ਬਾਣੀ, ਕਬੀਰ ਦੀ ਬਾਣੀ ਇਹ ਕੱਢਣ ਨੂੰ ਤਾਂ ਹੀ ਕਹਿੰਦੇ ਸੀ ਇਹ ਵੀ ਇਹ ਬਾਣੀ ਭਗਤਾਂ ਦੀ ਕੱਢੋ, ਵਾਹਿਗੁਰੂ ਵਾਹਿਗੁਰੂ ਵਾਲੇ, ਕਿਉਂਕਿ ਉਹ ਮਨ ਸਮਝਾਵਣ ਕਾਰਣੇ ਕਛੁਕ ਪੜੀਏ ਗਿਆਨ ਤੇ ਖਿਲਾਫ ਨੇ,
ਅੱਜ ਵੀ ਖਿਲਾਫ ਨੇ।
ਅੱਜ ਵੀ ਖਿਲਾਫ ਨੇ। ਇਹ ਉਹਨਾਂ ਚੋਂ ਆਏ ਹੋਏ ਨੇ, ਬਾਬੂ ਤੇਜਾ ਸਿੰਘ ਦੇ ਚੇਲਿਆਂ ਚੋਂ, ਇਕੱਠੇ ਹੀ ਨੇ, ਇੱਕੋ ਹੀ ਖਾਨਦਾਨ ਹੈ। ਉਹ ਆ ਗਏ ਸੀ ਜਦ ਇਹ ਪਿੱਛੇ ਰਹਿ ਗਏ ਸੀ, ਇਹਨਾਂ ਨੇ ਫਿਰ ਕਾਲਜ ਖੋਲ੍ਹ ਲਏ, ਮਿਸ਼ਨਰੀ ਕਾਲਜ ਨੇ ਬਾਅਦ ਚ ਵੀ ਕੁਛ ਬੈਠ ਕਰੀਏ, ਇਕੱਲੇ ਪੈ ਗਏ। ਜੋ ਇਹ ਲਿਖਦੇ ਰਹੇ ਪਹਿਲਾਂ ਬਾਬੂ, ਉਹਨਾਂ ਦੀਆਂ ਲਿਖਤਾਂ ਵੀ ਪਈਆਂ, ਉਹਨਾਂ ਨੂੰ ਕਿਸੇ ਨੇ ਘਾਸ ਨਹੀਂ ਕਰੀ, ਕਿਸੇ ਨੇ ਨਹੀਂ ਮੰਨੀਆਂ। ਉਹ ਲਿਖਤਾਂ ਚੋਂ ਹੀ ਲਿਆ ਲਿਆ ਕੇ ਹੁਣ ਇਹ ਸਪੋਕਸਮੈਨ ਆਇਆ, ਇਹ ਲੋਕ ਨੇ ਉਹਨਾਂ ਲਿਖਤਾਂ ਦਾ ਪ੍ਰਚਾਰ ਅੱਜ ਵੀ ਕਰ ਰਹੇ ਨੇ। ਇਹ ਕੀ ਕਰਨਗੇ, ਕੀ ਵਿਗਾੜਨਗੇ ਸਾਡਾ? ਸਾਡਾ ਤਾਂ ਪਹਿਲਾਂ ਨਹੀਂ ਇਹਨਾਂ ਤੇ ਕੁਝ ਵਿਗੜਿਆ, ਜਾਂ ਅਸੀਂ ਚੁੱਪ ਤੇ ਜਦ ਹੀ ਵਿਗੜਿਆ। ਅੱਜ ਇਹਨਾਂ ਨੇ ਕੀ ਵਿਗੜਿਆ? ਅੱਜ ਤਾਂ ਸਾਡੀ ਤੋਪ ਠੀਕ ਹੋ ਗਈ। ਉਹਦੀ ਤੋਪ ਸੀ ਨਾ ਅਸੀਂ ਰੱਖੀ ਹੋਈ, ਤੋਪ ਤਾਂ ਸੀਗੀ, ਗੋਲਾ ਬਰੂਦ ਨਹੀਂ ਸੀ। ਜਦ ਬਰੂਦ ਨਹੀਂ ਹੈ, ਗੋਲਾ ਨਹੀਂ, ਤੋਪ ਨੂੰ ਕੀ ਕਰੂਗਾ? ਤੋਪ ਤਾਂ
ਜਦ ਗਿਆਨ ਦੇ ਗੋਲੇ ਬਣੇ।
ਗਿਆਨ ਦੇ ਗੋਲੇ ਬਣ ਗਏ, ਤੋਪ ਵੀ ਠੀਕ ਕਰ ਲਈ, ਤੋਪਾਂ ਵੀ ਠੀਕ ਹੋ ਗਈਆਂ, ਗਿਆਨ ਦੇ ਗੋਲੇ ਵੀ ਬਣ ਗਏ। ਅੱਜ ਤਾਂ ਇਹਨਾਂ ਦੇ ਕਿਲੇ ਫਨਾ ਕਰ ਦੇਣੇ ਨੇ। ਜਿੱਥੇ ਬੈਠਾ ਉੱਥੇ ਹੀ ਧੁਸਤ, ਜਿੱਥੇ ਬੈਠੇ ਨੇ ਉੱਥੇ ਹੀ ਧੁਸਤ ਕਰ ਦੇਣੇ ਬੈਠੇ ਹੀ।